ਤੁਹਾਡਾ ਮੈਂ ਉਹ ਫੋਨ ਨਾਲ ਕਿਹੜਾ ਫੋਨ ਸਾਈਲੈਂਟ ਤੇ ਲਾ ਰਹੇ ਜੀ ਸਰ ਹਾਂਜੀ ਮੈਂ ਲਾ ਲਿਆ ਸਾਡਾ ਸਭ ਤੋਂ ਪਹਿਲਾਂ ਜੀ ਇਹਨੂੰ ਅ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਔਰ ਸਾਡਾ ਸੋਸ਼ਲ ਮੀਡੀਆ ਜਿੰਨੇ ਵੀ ਤੁਸੀਂ ਅੱਜ ਇਸ ਪ੍ਰੈਸ ਕਵਰੇਜ ਲਈ ਆਏ ਜੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਅੱਜ 31 ਦਸੰਬਰ ਹੈ ਕੱਲ ਨਵਾਂ ਸਾਲ ਚੜ੍ਹਨਾ ਹੈ ਔਰ ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ ਨਵੇਂ ਸਾਲ ਦੀਆਂ ਤੁਹਾਡੇ ਰਹੀਂ ਜਿੰਨੇ ਵੀ ਸੁਣਨ ਵਾਲੇ ਨੇ ਸਾਡੇ ਇਸ ਪ੍ਰੈਸ ਕਾਨਫਰੰਸ ਨੂੰ ਦਰਸ਼ਕ ਤੁਹਾਡੇ ਉਹ ਜਿਹੜਾ ਸਾਲ ਗੁਜ਼ਰਿਆ ਹੈ ਉਹਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਵੀ ਹੋਈਆਂ ਹੋਣਗੀਆਂ ਕਈਆਂ ਦੇ ਨਾਲ ਨਿੱਜੀ ਤੌਰ ਤੇ ਵੀ ਕਈ ਖੁਸ਼ੀਆਂ ਵੀ ਔਰ ਕਈ ਗਮੀਆਂ ਦਾ ਨਾਲ ਇੱਕ ਸਮੇਲ ਰਹਿੰਦਾ ਹੈ ਜ਼ਿੰਦਗੀ ਦੇ ਵਿੱਚ। ਤੋਂ ਇਸ ਸਾਲ ਦੇ ਵਿੱਚ ਜਿਹੜੀ ਵੱਡੀ ਘਟਨਾ ਵਾਪਰੀ ਹੈ ਡਾਕਟਰ ਮਨਮੋਹ ਸਿੰਘ ਜੀ ਜਿਹੜੇ ਸਵਰਗਵਾਸ ਹੋ ਗਏ ਉਹਨਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਔਰ ਵਿਦੇਸ਼ਾਂ ਦੇ ਵਿੱਚ ਬਹੁਤ ਵੱਡਾ ਇੱਕ ਖਲਾਅ ਪੈਦਾ ਹੋਇਆ ਠੀਕ ਹੈ ਉਮਰ 92 ਸਾਲ ਸੀ ਜਿਹਾ ਸਭਨਾਂ ਨੇ ਹੁੰਦਾ ਹੈ ਪਰ ਇਹੀ ਚੀਜ਼ਾਂ ਦੇ ਜਾਨ ਦੇ ਨਾਲ ਇੱਕ ਉਨਤਾਈ ਜੀ ਮਹਿਸੂਸ ਹੁੰਦੀ ਹੈ ਜਿਹੜੀ ਕਿ ਹਰ ਇੱਕ ਨੂੰ ਹੋਈ ਕਿਉਂਕਿ ਡਾਕਟਰ ਸਾਹਿਬ ਇੱਕ ਬੜੇ ਵੱਡੇ ਅਰਥ ਸ਼ਾਸਤਰੀ ਵੀ ਸੀ ਕਹਿ ਸਕਦੇ ਹਾਂ ਕਿ ਇੱਕ ਐਨਸਾਈਕਲੋਪੀਡੀਆ ਸੀ ਜਿੰਨੂੰ ਜੇ ਰਿਸਰਚ ਕਰੋਗੇ ਤਾਂ ਬਹੁਤ ਵੱਡਾ ਅ ਵਿਗਿਆਨ ਦਾ ਸੋਮਾ ਕਿਹਾ ਜਾ ਸਕਦਾ ਜਾਂ ਗਿਆਨ ਦਾ ਸੋਮਾ ਕਿਹਾ ਜਾ ਸਕਦੇ ਡਾਕਟਰ ਮਨਮੋਹ ਸਿੰਘ ਜੀ ਇੱਕ ਰੈਫਿਊਜੀ ਬਣ ਕੇ ਇੰਡੀਆ ਚ ਆਏ ਗਉ ਜਿਹੜਾ ਪਾਕਿਸਤਾਨ ਦੇ ਵਿੱਚ ਪਿੰਡ ਹੈ ਉੱਥੇ ਉਹਨਾਂ ਦਾ ਜਨਮ ਹੋਇਆ ਅੰਮ੍ਰਿਤਸਰ ਉਹ ਰਹੇ ਆ ਕੇ ਔਰ ਅੰਮ੍ਰਿਤਸਰ ਦੇ ਵਿੱਚ ਬਹੁਤ ਹੀ ਮੱਧਮ ਛੋਟੇ ਮੱਧਮ ਵਰ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਸੀ ਹਿੰਦੂ ਸਭਾ ਕਾਲਜ ਦੇ ਵਿੱਚ ਉਹਨਾਂ ਆਪਣੀ ਪੜ੍ਹਾਈ ਮੁਕੰਮਲ ਕਰਦੇ ਹੋਏ ਕੈਂਬਰੇਜ ਯੂਨੀਵਰਸਿਟੀ ਆਕਸਫੋਰਡ ਯੂਨੀਵਰਸਿਟੀ ਤੋਂ ਆਪਣਾ ਜੀਵਨ ਦਾ ਸਫ਼ਰ ਔਰ ਬੜਾ پاک ਸਾਫ਼ ਔਰ ਬੜਾ ਇਮਾਨਦਾਰੀ ਵਾਲਾ ਸਫ਼ਰ ਜਿਹੜਾ ਉਹਨਾਂ ਨੇ ਸਾਰੀ ਜ਼ਿੰਦਗੀ ਜੀਆ ਔਰ ਉਹਦੀ ਇਹ ਮਿਸਾਲ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਬਹੁਤ ਵੱਡੀ ਦਿੱਤੀ ਜਾ ਸਕਦੀ ਹੈ ਇਥੋਂ ਤੱਕ ਕਿ ਜਿਹੜੇ ਅਵਾਮਾ ਜੀ ਜਿਨ੍ਹਾਂ ਆਪਣੀ ਕਿਤਾਬ ਵੀ ਲਿਖੋਦੇ ਚ ਉਹਨਾਂ ਨੂੰ ਗੁਰੂ ਦੇ ਨਾਲ ਉਹਨਾਂ ਨੇ ਸੰਬੋਧਨ ਕੀਤਾ ਕਿ ਮੇਰੇ ਇੱਕ ਸਿਆਸੀ ਗੁਰੂ ਹੋਏ ਜਿਨ੍ਹਾਂ ਨੂੰ ਮੈਂ ਬਹੁਤ ਅੱਛਾ ਮੰਨਦਾ ਹਾਂ ਉਹਨਾਂ ਦੀ ਜਦੋਂ ਅਕਾਲ ਚਲਾਣਾ ਕੀਤਾ ਹੈ ਔਰ ਜਿਹੜੇ ਨਿਊਯਾਰਕ ਟਾਈਮਜ਼ ਵਰਗੇ ਪੇਪਰ ਹੈ ਔਰ ਬੂਮਰੰਗ ਵਰਗੇ ਔਰ ਹੋਰ ਵੀ ਜਿਹੜੇ ਅੰਤਰਰਾਸ਼ਟਰੀ ਪੱਤਰ ਦੇ ਨਿਊਜ਼ ਚੈਨਲ ਸੀ ਜਾਂ ਪੇਪਰ ਸਾਨੂੰ ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਡਾਕਟਰ ਸਾਹਿਬ ਨੂੰ ਉਹਨਾਂ ਦੇ ਬਾਰੇ ਲਿਖਿਆ ਉਹਨਾਂ ਦੀ ਸ਼ਖਸੀਅਤ ਬਾਰੇ ਲਿਖਿਆ। ਔਰ ਉਹਨਾਂ ਦਾ ਜਿਹੜਾ ਅੰਤਿਮ ਰਸਮਾ ਸੀ ਉਹ ਸਾਰੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਆਪੋ ਆਪਣੇ ਤਰੀਕੇ ਦੇ ਨਾਲ ਕਈਆਂ ਨੇ ਚੈਨਲ ਦੇ ਰਾਹੀਂ ਵੇਖੀਆਂ, ਕਈ ਪਹੁੰਚੇ ਵੀ ਕਿਉਂਕਿ ਜਿਹੜਾ ਅੰਤਿਮ ਰਸਮਾਲਾ ਸਿਸਟਮ ਸੀ ਉਹ ਸਰਕਾਰ ਦੇ ਹੱਥ ਸੀ। ਕਾਂਗਰਸ ਪਾਰਟੀ ਦੇ ਉਹਨਾਂ ਦੇ ਨਾਲ ਐਲਾਈਂਸ ਸੀ ਕਾਂਗਰਸ ਪਾਰਟੀ ਨੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਕਿਉਂਕਿ ਜਦੋਂ ਉਹ ਪ੍ਰਧਾਨ ਮੰਤਰੀ ਬਣੇ ਐ ਉਦੋਂ ਚਾਹੁੰਦੇ ਸੀ ਸੋਨੀਆ ਗਾਂਧੀ ਜੀ ਵੀ ਪ੍ਰਧਾਨ ਮੰਤਰੀ ਬਣ ਸਕਦੇ ਸੀ ਪਰ ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਬੜਾਇਆ ਉਹਨਾਂ ਦੀ ਕਾਬਲੀਅਤ ਕਰਕੇ ਕਿਉਂਕਿ ਬਤੌਰ ਫਾਈਨਾਂਸ ਮਿਨਿਸਟਰ ਉਹਨਾਂ ਨੇ ਜਿੱਥੋਂ ਦੇਸ਼ ਨੂੰ ਕੱਢ ਕੇ ਲਿਆਂਦਾ ਕਰਨ ਵਿੱਚ ਉਹ ਸਾਰੇ ਭਲੀ ਭਾਂਤ ਚਾਣ। ਸੋ ਸੋਨੀਆ ਗਾਂਧੀ ਜੀ ਨੇ ਉਹਨਾਂ ਨੂੰ ਪ੍ਰਾਈਮ ਮਿਨਿਸਟਰ ਦਾ ਮੌਕਾ ਦਿੱਤਾ ਪਰ ਉਹਨਾਂ ਦੀ ਕਾਬਲੀਅਤ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਇੱਕ ਕਾਬਲ ਇਨਸਾਨ ਨੇ ਔਰ ਉਹਨਾਂ ਨੇ ਦੇਸ਼ ਨੂੰ ਬਹੁਤ ਕੁਛ ਦਿੱਤਾ ਜਿੱਥੇ ਅ ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ ਉੱਥੇ ਉਹਨਾਂ ਦਾ ਖਿਆਲ ਜਿਹੜਾ ਸੀ ਜਿਆਦਾ ਸੀ ਗਰੀਬ ਤੱਕ ਕੇ ਜਿਹੜਾ ਗਰੀਬ ਮੈਰਾ ਆ ਉਹਨੂੰ ਜਿਹੜੀ ਚੀਜ਼ ਆ ਪੂਰੀ ਹੋਣੀ ਚਾਹੀਦੀ ਆ ਇਸੇ ਕਰਕੇ ਉਹਨਾਂ ਨੇ ਡਾਕਟਰ ਅਮਰ ਸਿੰਘ ਸਾਡੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿਉਂਕਿ ਉਸ ਸਮੇਂ ਸੈਕਟਰੀ ਸਨੋਰ ਉਹਨਾਂ ਨੇ ਮਦਦ ਕੀਤੀ ਜਿਹੜਾ ਮਨਰੇਗਾ ਕਾਨੂੰਨ ਬਣਾਉਣ ਦੇ ਵਿੱਚ ਉਹਨਾਂ ਨੇ ਦੱਸਿਆ ਕਿਸ ਤਰੀਕੇ ਨਾਲ ਡਾਕਟਰ ਸਾਹਿਬ ਦੀ ਚਿੰਤਾ ਹੁੰਦੀ ਸੀ ਫਿਰ ਉਹਨਾਂ ਨੇ ਬੇਰੋਜ਼ਗਾਰ ਨੂੰ ਰੁਜ਼ਗਾਰ ਦੇਣ ਦੀ ਗਾਰੰਟੀ ਕੀਤੀ ਮਨਰੇਗਾ ਕਾਨੂੰਨ ਲੈ ਕੇ ਆਏ ਫਿਰ ਉਹਨਾਂ ਨੇ ਕਿਹਾ ਕਿ ਹੱਕ ਦੇਣੇ ਆ ਐਜੂਕੇਸ਼ਨ ਦਾ ਹੱਕ ਦਿੱਤਾ ਫੂਡ ਦਾ ਹੱਕ ਦਿੱਤਾ ਔਰ ਇਨਫਾਰਮੇਸ਼ਨ ਦਾ ਹੱਕ ਦਿੱਤਾ ਕਿ ਤੁਸੀਂ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲੈ ਸਕਦੇ ਜਰੂਰੀ ਨਹੀਂ ਕਿ ਕੋਈ ਚੀਜ਼ ਬਣ ਰਹੀ ਹੈ ਤੁਹਾਨੂੰ ਕੋਈ ਗੱਲ ਨਾ ਦੱਸੇ ਜਾਂ ਕੋਈ ਵੀ ਆਰਟੀਆਈ ਜਿਹਨੂੰ ਕਹਿ ਦਿੰਦੇ ਆ ਇਹ ਲੈ ਕੇ ਆਏ ਆਧਾਰ ਵਰਗੀ ਯੂਆਈਡੀ ਨੰਬਰ ਜਿਹਨੂੰ ਕਹਿੰਦੇ ਸੀ ਪਹਿਲਾਂ ਜੁਆਇਟਿਡ ਆਇਡੈਂਟੀਫਿਕੇਸ਼ਨ ਨੰਬਰ ਉਦੋਂ ਬਹੁਤ ਵਿਰੋਧੀ ਤੇ ਰਨੇ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਸੀ ਪਰ ਅੱਜ ਸਾਰਾ ਦੇਸ਼ ਆਧਾਰ ਦੇ ਨਾਲ ਜੁੜਿਆ ਆਧਾਰ ਕਾਰਡ ਦੇ ਇਹ ਵੀ ਡਾਕਟਰ ਸਾਹਿਬ ਦਾ ਇੱਕ ਵੱਡੀ ਦੇਣ ਸੀ ਨਿਊਕਲੀਅਰ ਵਰਗੀ ਡੀਲ ਨੂੰ ਕਰਕੇ ਔਰ ਉਹਨਾਂ ਨੇ ਆਪਣਾ ਦ੍ਰਿੜਤਾ ਦਾ ਇਰਾਦਾ ਜਿਹੜਾ ਸੀ ਸਪਸ਼ਟ ਕਰਦਾ ਕਿ ਇੱਕ ਜਿਹੜਾ ਡਾਕਟਰ ਸਾਹਿਬ ਨੇ ਉਹਨਾਂ ਦਾ ਇਰਾਦਾ ਬਹੁਤ ਡ੍ਰਿੜ ਹੈ। ਔਰ ਇਸ ਚੀਜ਼ ਨੂੰ ਹਰ ਬੰਦੇ ਨੇ ਹਰ ਇਨਸਾਨ ਨੇ ਜਿਹੜਾ ਦੇਸ਼ ਨਾਲ ਜੁੜਿਆ ਹੈ ਜਿਹੜਾ ਪੰਜਾਬ ਨਾਲ ਜੁੜਿਆ ਹੈ ਜਿਹੜਾ ਸਿੱਖੀ ਨਾਲ ਜੁੜਿਆ ਹੈ ਉਹਨੇ ਬੜੇ ਗੌਰ ਦੇ ਨਾਲ ਲਾਗੋਂ ਹੋ ਕੇ ਦੇਖਿਆ। ਇਹਨਾਂ ਦੀ ਜਿਹੜੀ ਸੋਚ ਸੀ ਉਹ ਸੀ ਸੈਕੂਲਰ ਸਾਰਿਆਂ ਨਾਲ ਲੈ ਕੇ ਚੱਲ ਰਹੀ ਕਿਉਂਕਿ ਉਹਨਾਂ ਨੇ ਵਰਗਾਂ ਲਈ ਕੰਮ ਨਹੀਂ ਕੀਤਾ। ਉਹਨਾਂ ਨੇ ਵਰਗਾਕਰਨ ਵਰਗੀਕਰਨ ਨਹੀਂ ਕੀਤਾ ਦੇਸ਼ ਦੇ ਵਿੱਚ ਉਹਨਾਂ ਨੇ ਨਾ ਧਰਮ ਦੇ ਆਧਾਰ ਤੇ ਨਾ ਉਹਨਾਂ ਨੇ ਲੈਂਗੁਏਜ ਦੇ ਆਧਾਰ ਤੇ ਕੁਝ ਨਹੀਂ ਉਹਨਾਂ ਨੇ ਉਹਨਾਂ ਨੇ ਸਿਰਫ ਤੇ ਸਿਰਫ ਆਪਣਾ ਵਿਜ਼ਨ ਜਿਹੜਾ ਸੀ ਦੇਸ਼ ਨੂੰ ਅੱਗੇ ਕਿਵੇਂ ਲੈ ਜਾਣਾ ਹੈ ਸਾਡੇ ਆਉਣ ਵਾਲੇ ਬੱਚਿਆਂ ਲਈ ਕਿਵੇਂ ਦੇਸ਼ ਸਾਈ ਹੋ ਸਕਦਾ ਸਰਕਾਰ ਕਿਵੇਂ ਸਾਈ ਹੋ ਸਕਦੀ ਉਹਦੇ ਉੱਤੇ ਸਾਰਾ ਕੰਮ ਕੀਤਾ। ਇਹੀ ਇੱਕ ਵੱਡਾ ਕਾਰਨ ਸੀ। ਫਿਰ ਉਹ ਆਲੋਚਨਾ ਤੋਂ ਭੱਜਦੇ ਨਹੀਂ ਸੀ। ਉਹਨਾਂ ਨੇ 170 72 ਦੇ ਕਰੀਬ ਪ੍ਰੈਸ ਕਾਨਫਰੰਸ ਕੀਤੀਆਂ। ਔਰ 오픈 오픈 ਸਵਾਲ ਲੈ ਲਾਸਟ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਜੋ ਜਾਣਕਾਰੀ ਮਿਲੀ ਹੈ ਕਿ 70 ਦੇ ਕਰੀਬ ਉਹਨਾਂ ਨੇ ਸਵਾਲ ਹੋਏ ਕੋਈ 63 ਦੇ ਕਹਿ ਰਿਹਾ ਕੋਈ 70 ਕਹਿ ਰਿਹਾ ਜੋ ਕਿ ਅੱਜ ਦੇ ਯੁੱਗ ਦੇ ਵਿੱਚ ਵਿਸਾਰ ਦਿੱਤਾ ਗਿਆ ਕੋਈ ਵੀ ਜਿਹੜਾ ਲੀਡਰ ਹੈ ਖਾਸ ਕਰ ਵੱਡੇ ਸਾਡੇ ਪ੍ਰਧਾਨ ਮੰਤਰੀ ਜੀ ਦੀ ਗੱਲ ਕਰ ਲਓ ਅਜੇ ਤੱਕ ਕੋਈ ਪ੍ਰੈਸ ਕਾਨਫਰੰਸ ਉਹਨਾਂ ਨੇ ਨਹੀਂ ਕੀਤੀ ਸੋ ਡਾਕਟਰ ਸਾਹਿਬ ਦੀ ਏਡੀ ਵੱਡੀ ਸ਼ਖਸੀਅਤ ਪਰ ਜਿਹੜਾ ਸਾਨੂੰ ਜਿਸ ਗੱਲ ਦਾ افسوس ہے اور جڑی گل ہمیشہ ਸਾਡੇ ਲਈ ਰੜਕਦੀ ਰਹੇਗੀ کہ ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਪਰਮਿਸ਼ਨ ਵਾਸਤੇ ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ ਸਰਕਾਰ ਨੇ ਬਣਦਾ ਹੱਕ ਨਹੀਂ ਦਿੱਤਾ ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ ਜਿਸ انسان ਨੇ ਵਿਦੇਸ਼ بیٹھیਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ ਜਿਸ انسان ਨੇ ਕਦੀ ਕਿਸੇ ਵਿਰੋਧੀ ਧਿਰ ਨੂੰ ਦੇ ਵਿਰੋਧੀ ਧਿਰ ਦੇ ਵਿਰੁੱਧ ਤੇ ਕੋਈ ਤੰਜ ਨਾ ਕੀਤਾ ਹੋਵੇ ਕਦੀ ਕਿਸੇ ਨਾਲ ਵੈਰ ਵਿਰੋਧਨਾ ਕੀਤਾ ਹੋਵੇ ਇੱਕ ਸੰਤ ਰੂਪੀ ਇਨਸਾਨ ਸਾਡੇ ਦੇਸ਼ ਦਾ ਮਹਾਨ ਹੀਰੋ ਸਾਡੀ ਕੌਮ ਦਾ ਮਹਾਨ ਹੀਰੋ ਸਾਡੇ ਪੰਜਾਬੀਅਤ ਦਾ ਮਹਾਨ ਹੀਰੋ ਉਸ ਬੰਦੇ ਲਈ ਇੰਨੀ ਮੰਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ ਬੀਜੇਪੀ ਗਵਰਨਮੈਂਟ ਨੇ ਜਗ੍ਹਾ ਨਹੀਂ ਦਿੱਤੀ ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨਹੀਂ ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ ਦੇਖੋ ਜਾਣਾ ਸਭ ਨੇ ਚਲੇ ਸਭ ਨੇ ਜਾਣਾ ਪਰ ਜਿਹੜਾ ਅਧਿਕਾਰ ਹੁੰਦਾ ਆ ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨ ਇੱਥੇ ਤਾਂ ਵੱਖਰਾ ਕਰਨਾ ਚਾਹੀਦਾ ਸੀ ਕੁਝ ਚਿਰ ਪਹਿਲਾਂ ਜਦੋਂ ਸਾਡੇ ਮਾਨਯੋਗ ਸ਼੍ਰੀ ਬਾਜਪਾਈ ਜੀ ਦੀ ਪੂਰੇ ਹੋਏ ਨੇ ਉਹ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਉਹਨਾਂ ਨੂੰ ਵੀ ਜਗਾ ਦਾ ਪੂਰਾ ਮਾਨ ਸਨਮਾਨ ਮਿਲਿਆ ਔਰ ਅਸੀਂ ਖੁਸ਼ ਆ ਇੱਕ ਪ੍ਰਾਈਮ ਮਿਨਿਸਟਰ ਹੈ ਸਾਡੇ ਅਸੀਂ ਉਹਨਾਂ ਤੋਂ ਵੀ ਉਹਨਾਂ ਨੇ ਵੀ ਅੱਛਾ ਕੰਮ ਕੀਤਾ ਪਰ ਡਾਕਟਰ ਮਨਮੋਹ ਸਿੰਘ ਜੀ ਨੂੰ ਰਾਜ ਘਾਟ ਤੇ ਜਗ੍ਹਾ ਕਿਉਂ ਨਹੀਂ ਦਿੱਤੀ ਗਈ ਇਹ ਬਹੁਤ ਵੱਡਾ ਸਵਾਲ ਹੈ ਔਰ ਇਹ ਸਵਾਲ ਦਾ ਜਵਾਬ ਇਹ ਅਸੀਂ ਵੀ ਪੁੱਛਾਂਗੇ ਲੋਕ ਵੀ ਪੁੱਛਦੇ ਨੇ ਪੂਰਾ ਦੇਸ਼ ਪੁੱਛਦਾ ਆ ਪੂਰੇ ਵਰਲਡ ਲੈਵਲ ਤੇ ਲੋਕ ਇਹਨਾਂ ਨੂੰ ਪੁੱਛਦੇ ਨੇ ਵੀ ਕਿਉਂ ਡਾਕਟਰ ਸਾਹਿਬ ਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਪਰਿਵਾਰ ਇੰਨਾ ਸ਼ਰੀਫ ਹੈ ਤੁਸੀਂ ਕਹਿ ਨਹੀਂ ਸਕਦੇ ਮਤਲਬ ਉਹਨਾਂ ਜ਼ਰਤ ਸੀ ਉਹਨਾਂ ਨੇ ਕੋਈ ਵੀ ਉਹਨਾਂ ਨੇ ਕੋਈ ਹੋਰ ਪਰਿਵਾਰ ਰਾਜਨੀਤੀ ਕਰਦਾ ਤੇ ਉਹਦਾ ਸੰਸਕਾਰ ਹੀ ਨਾ ਕਰਦਾ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਅਸੇ ਆਡਾ ਮਨ ਦੁਖਿਆ ਉਹਨਾਂ ਦਾ ਵੀ ਦੁਖਿਆ ਬਹੁਤ ਦੁਖਿਆ ਉਹਦੇ ਕੋਈ ਗੱਲ ਨਹੀਂ ਇਦਾਂ ਹੀ ਹੋਣਾ ਹੋਏਗਾ ਜੋ ਪਰਮਾਤਮਾ ਦੇ ਬਾਣਾ ਉਹਨਾਂ ਬਾਣਾ ਮੰਨੇ ਪਰ ਇਸ ਸਰਕਾਰ ਨੇ ਕੀ ਕੀਤਾ ਤੁਹਾਡੇ ਸਾਹਮਣੇ ਹੈ 100 ਬਾਈ 150 ਦੀ ਜਗ੍ਹਾ ਸੀ 100 ਬਾਈ 150 ਦੀ ਜਗ੍ਹਾ ਹੋਊਗੀ ਜੇ ਤੁਸੀਂ ਸੰਸਕਾਰ ਹੋਇਆ ਔਰ ਉਥੇ ਪ੍ਰੋਪਰ ਪਰਿਵਾਰ ਨੂੰ ਬੈਹਣ ਦੀ ਜਗ੍ਹਾ ਵੀ ਨਹੀਂ ਮਿਲੀ ਤੁਸੀਂ ਸਾਰੇ ਵੇਖ ਲਓ ਉੱਥੇ ਵੀਡੀਓ ਚੱਲ ਰਹੀਆਂ ਨੇ ਕੋਈ ਜਗ੍ਹਾ ਨਹੀਂ ਕਿਸੇ ਨੂੰ ਰਾਜਦੂਤ ਆਏ ਅੰਬੈਸਡਰ ਆਏ ਵੱਖਰੇ ਵੱਖਰੇਆਂ ਦੇਸ਼ਾਂ ਦੇ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਠੱਕੇ ਵੱਜ ਰਹੇ ਨੇ ਸਿਰਫ ਆਪਣੀ ਲਾਈਨ ਇੱਕ ਸਿੱਧੀ ਰੱਖੀ ਔਰ ਇੱਕ ਡੀਡੀ ਨਿਊਜ਼ ਨੂੰ ਬੁਲਾ ਲਿਆ ਉਹਦਾ ਕੈਮਰਾ ਫੋਕਸ ਇਹਨਾਂ ਤੇ ਸੀ ਜਾਂ ਜਿਹੜਾ ਸੰਸਕਾਰ ਲਈ 30 ਬਾਈ 30 ਦਾ ਥੜਾ ਸੀ ਆਲਮੋਸਟ ਮੇਰੇ ਖਿਆਲ 30 ਬਾਈ 30 ਫੁੱਟ ਦਾ ਥੜਾ ਉੱਚਾ ਸੀ ਉਹਦੇ ਤੇ ਪਰਿਵਾਰ ਦੇ ਜੀ ਕਿ 30 ਬਾਈ 30 ਚ ਕਿੰਨੇ ਕੁ ਜੀ ਖੜ ਸਕਦੇ ਤੁਸੀਂ ਆਪਾਂ ਅੰਦਾਜ਼ਾ ਲਗਾਓ ਔਰ ਉੱਥੇ ਹੀ ਸੰਸਕਾਰ ਹੋਇਆ ਔਰ ਇਹ ਕਿਉਂ ਕੀਤਾ ਆ ਦੇਖੋ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇਹੋ ਜੀ ਸੋਚ ਜਿਹੜੀ ਹੈ ਉਹ ਸਾਡੇ ਫਿਊਚਰ ਵਾਸਤੇ ਅੱਛੀ ਨਹੀਂ ਸਾਡੇ ਬੱਚਿਆਂ ਵਾਸਤੇ ਅੱਛੀ ਨਹੀਂ ਦੇਸ਼ ਸਾਡਾ ਜਿਹੜਾ ਆ ਉਹ ਅੱਗੇ ਤਾਂ ਵੱਧ ਸਕਦਾ ਜੇ ਡਾਕਟਰ ਮਨਮੋਹਨ ਸਿੰਘ ਵਰਗੀ ਸੋਚ ਰੱਖੋਗੇ ਵੱਡਾ ਦਿਲ ਰੱਖੋਗੇ ਸਾਰਿਆਂ ਨੂੰ ਗੱਲ ਨਾ ਲਾਉਗੇ ਗਰੀਬ ਦੀ ਸੁਣੋਗੇ ਬੇਰੁਜ਼ਗਾਰ ਦੀ ਸੁਣੋਗੇ ਵਰਗੀਕਰਨ ਨਹੀਂ ਕਰੋਗੇ ਧਰਮ ਦੇ ਆਧਾਰ ਤੇ ਰਾਜਨੀਤੀ ਨਹੀਂ ਕਰੋਗੇ ਤਾਂ ਦੇਸ਼ ਅੱਗੇ ਵੱਧ ਸਕਦਾ ਨਹੀਂ ਤੇ ਦੇਸ਼ ਇੱਕ ਨਾ ਇੱਕ ਦਿਨ ਰਾਜਕਤਾ ਵੱਲ ਵੱਧ ਰਿਹਾ ਹੈ ਇੱਕ ਨਾ ਇੱਕ ਦਿਨ ਲੋਕਾਂ ਦਾ ਨੁਕਸਾਨ ਹੋਏਗਾ ਔਰ ਇਹਦੀ ਮਿਸਾਲ ਅੱਗੇ ਗੱਲਾਂ ਛੁੱਪ ਜਾਂਦੀਆਂ ਸੀ ਤੁਹਾਡੀ ਮਨਛਾ ਦਾ ਪਤਾ ਨਹੀਂ ਸੀ ਲੱਗਦਾ ਪਰ ਕਈ ਵਾਰੀ ਕੁਦਰਤੀ ਅਸੀਂ ਇਹਨਾਂ ਚੀਜ਼ਾਂ ਨੂੰ ਮਾੜਾ ਗਿਣਦੇ ਵੀ ਮਾੜਾ ਹੋਇਆ ਪਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਹੋ ਕੇ ਹੋ ਸਕਦਾ ਉਹਨਾਂ ਲੋਕਾਂ ਦੇ ਮਨ ਦੇ ਪ੍ਰਤੀ ਇਹਨਾਂ ਦੇ ਪ੍ਰਤੀ ਵੀ ਹੋਵੇ ਭਾਜਪਾ ਦੇ ਪ੍ਰਤੀ ਜਾਂ ਇਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਜਾਂ ਹੋਮ ਮਿਨਿਸਟਰ ਸਾਹਿਬ ਦੇ ਪ੍ਰਤੀ ਵੀ ਠੀਕ ਕਰ ਰਹੇ ਨੇ ਪਰ ਅੱਜ ਅੱਜ ਹਰ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਇਹ ਦੇਸ਼ ਨੂੰ ਕਿਸ ਗਗਾਰ ਤੱਕ ਲੈ ਕੇ ਜਾਣਾ ਚਾਹੁੰਦੇ ਜਿਹੜੇ ਆਪਣੇ ਹੀਰੋ ਨੂੰ ਹੀਰੋਣੀ ਮੰਨਦੇ ਜਿਹੜੇ ਆਪਣੇ ਅਰਥਸ਼ਾਸਤਰੀ ਨੂੰ ਜਿਹਨੂੰ ਪੂਰਾ ਵਰਲਡ ਜਿਹੜਾ ਆ ਉਹਨੂੰ ਮੱਥਾ ਟੇਕਦਾ ਆ ਜਿਹੜੇ ਉਹਨੂੰ ਵਰਲਡ ਦੇ ਜਿਹੜਾ ਡਿਵੈਲਪਡ ਕੰਟਰੀ ਉਹਨੂੰ ਆਪਣਾ ਗੁਰੂ ਮੰਨਦਾ ਹੈ ਤੇ ਸਾਡੇ ਉਹਨੂੰ ਆਪਣਾ ਹੀਰੋਣੀ ਮੰਨਦੇ ਜਿਹੜੀਆਂ ਜਿਹੜੀਆਂ ਰਸਮਾਂ ਕੀਤੀਆਂ ਨੇ ਇਹਦੇ ਪ੍ਰੋਟੋਕਾਲ ਨੇ ਕਿ ਤੁਸੀਂ ਕਰਨੇ ਹੀ ਸੀ ਤੁਸੀਂ ਨਾ ਹੁੰਦੇ ਕੋਈ ਹੋਰ ਪ੍ਰਾਈਮ ਮਿਨਿਸਟਰ ਹੁੰਦਾ ਉਹਨੇ ਵੀ ਕਰਨਾ ਸੀ ਬਟ ਜਿਹੜਾ ਤੁਸੀਂ ਰੋਕਿਆ ਹੁਣ ਉਹ ਵੀ ਪ੍ਰੋਟੋਕਾਲ ਸੀ ਹੋਣਾ ਸੀ ਉੱਤੇ ਪਰ ਤੁਸੀਂ ਰੋਕਿਆ ਕਿਉਂ ਸਿਰਫ ਇੱਕ ਨੀਵਾ ਵਿਖਾਉਣ ਵਾਸਤੇ ਬਾਜਪਈ ਜੀ ਦਾ ਤੁਸੀਂ ਮੈਂ ਤੁਹਾਡੇ ਮਾధ్యਮ ਨੇ ਕਹਿਣਾ ਚਾਹਨਾ ਸਾਰਿਆਂ ਨੂੰ ਤੁਹਾਡੇ ਬਾਦਰ ਨੂੰ ਜਿੰਨੇ ਸੁਣ ਗਏ ਆ ਇੰਟਰਵਿਊ ਤੋਂ ਬਾਅਦ ਕਿਰਪਾ ਕਰਕੇ ਬਾਜਪਈ ਜੀ ਦਾ ਜਿਹੜਾ ਅੰਤਮ ਰਸਮਾ ਸੰਸਕਾਰ ਹੁੰਦਾ ਵੀ ਵੇਖਿਓ ਤੇ ਡਾਕਟਰ ਮਨਮੋਹ ਸਿੰਘ ਜੀ ਦਾ ਵੇਖਿਓ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਇਹਨਾਂ ਨੇ ਕੀ ਕੀਤਾ ਹੈ ਸਾਡੇ ਅਗੇ ਲੋਕ ਅਸੀਂ ਬਹੁਤ ਇਹਨਾਂ ਗੱਲਾਂ 'ਚ ਮੈਂ ਬਹੁਤ ਘੱਟ ਜਾਣਦਾ ਕਿ ਕਿਸੇ ਦੀ ਨੰਦਿਆ ਚੁਗੜੀ ਕਹੀਦਾ ਆਪਣੀ ਰਾਜਨੀਤੀ ਕਰੋ ਆਪਣਾ ਆਪਣਾ ਹਰੇਕ ਦਾ ਆਪਣਾ ਤਰੀਕਾ ਆਪਣਾ ਕਰੇ ਕੋਈ ਘਟ ਕਰਦਾ ਕੋ ਵੱਧ ਕਰਦਾ ਅਸੀਂ ਸੰਵਿਧਾਨ ਦੇ ਪ੍ਰਤੀ ਅਸੀਂ ਦੇਸ਼ ਪ੍ਰਤੀ ਪ੍ਰੇਮ ਹੈ ਉਸ ਦੇ ਮੁਤਾਬਕ ਅਸੀਂ ਆਪਣੀ ਜਿੰਦਗੀ ਜਿਹੜੀ ਜਿਉਨੇ ਆ ਔਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੈ ਸਭ ਸੁਪਨਾ ਦਾ ਪੜਾ ਸਾਂਝੀ ਬਾਤ ਦਾ ਦਾ ਸੰਦੇਸ਼ ਹੈ ਅਸੀਂ ਹਮੇਸ਼ਾ ਹੀ ਉਹਨੂੰ ਕੈਰੀ ਕਰਦੇ ਆ ਪਰ ਇੱਥੇ ਦਿਲ ਦੁਖਿਆ ਸਾਡੇ ਵੀ ਮਤਲਬ ਲੁੰਨ ਰਹਿ ਗਿਆ ਕਿ ਇਹ ਕੀ ਕੀਤਾ ਸੋ ਮੈਂ ਹੁਣ ਤੁਹਾਨੂੰ ਸਭਨਾਂ ਨੂੰ ਕਿਉਂਕਿ ਨਵਾਂ ਸਾਲ ਹੈ ਕੱਲ ਅੱਜ ਤੁਸੀਂ ਖੁਸ਼ੀਆਂ ਜਿਹੜੇ ਵੀ ਕਿਸੇ ਨੇ ਆਪਣੇ ਆਪਣੇ ਤਰੀਕੇ ਨਾਲ ਮਨਾਉਣਾ ਹੈ ਦੇਖੋ ਇਹ ਜ਼ਿੰਦਗੀ ਦਾ ਸਫ਼ਰ ਹੈ ਪਰ ਮੈਂ ਗੱਲ ਜ਼ਰੂਰ ਕਹੂੰਗਾ ਕਿ ਅੱਜ ਇੱਕ ਦਾ ਇੱਕ ਤਾਇਦ ਕਰਿਓ ਸਾਰੇ ਜਿਹੜੀ ਮੇਰਾ ਮੇਨ ਫੋਕਸ ਹੈ press conference ਕਰਨਾ ਇੱਕ ਤੇ ਹਰ ਇਨਸਾਨ ਜਿਹਦੇ ਮਨ 'ਚ ਸਤਕਾਰ ਹੈ ਹੈ ਸਾਰਿਆਂ 'ਚ ਜ਼ਰੂਰ ਛੋਟੀ ਛੋਟੀ ਸੋਖ ਸਭਾ ਆਪਣੇ ਬੱਚਿਆਂ ਨੂੰ ਕਰਕੇ ਦੱਸਿਓ ਕਿਉਂਕਿ ਪਾਰਟੀ ਭਾਵੇਂ ਕੋਈ ਹੈ ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਵਿਦਵਾਨ ਬਣੇ ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਬਹੁਤ ਪੜ੍ਹੇ ਲਿਖੇ ਸਾਡੇ ਕੋਲ ਬਹੁਤ ਮੋਲੇਵਾਨ ਹੀਰੋ ਹੈਗੇ ਆ ਅਲੱਗ-ਅਲੱਗ ਫੀਲਡ 'ਚ ਪਰ ਜੇ ਐਜੂਕੇਸ਼ਨ ਦੀ ਕ੍ਰਾਂਤੀ ਔਰ ਐਜੂਕੇਸ਼ਨ ਦੇ ਨਾਲ ਇੱਕ ਰਿਫਿਊਜੀ ਤੋਂ ਪ੍ਰਾਈਮ ਮਿੰਿਸਟਰ ਤੱਕ ਦਾ ਸਫ਼ਰ ਦਾ ਹੀਰੋ ਹੈ ਤਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਥੇ ਚਾਰ ਸਾਲ ਪੜ੍ਹੇ ਨੇ ਲੱਗਦਾ ਕੋਈ ਅੱਛੀ ਧੁਕੀ ਯਾਦ ਕਰਵਾਈ ਜਾ ਸਕਦੀ ਹੈ ਬਿਲਕੁਲ ਜੀ ਮੈਂ ਤੇ ਸੀਐਮ ਸਾਹਿਬ ਨੂੰ ਬਹੁਤ ਜਲਦੀ ਮਿਲ ਕੇ ਮੈਂ ਉਹਨਾਂ ਕੋ ਜਗਾ ਲਾਟਰੀ ਮੰਗਣਾ ਕਿ ਸਾਨੂੰ ਜਗਾ ਸ਼ਹਿਰ ਚ ਦਿੱਤੀ ਜਾਵੇ ਕਿਉਂਕਿ ਉਹ ਉਹ ਠੀਕ ਹੈ ਉਹ ਵੀ ਅਸੀਂ ਰੱਖਾਂਗੇ ਪ੍ਰਿਜ਼ਰਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਕੋਲ ਹੈ ਪਤਾ ਨਹੀਂ ਕੋਈ ਦਿੰਦਾ ਕਿ ਨਹੀਂ ਦਿੰਦਾ ਬਟ ਅਸੀਂ ਕਿਉਂਕਿ ਉਹਨਾਂ ਦੇ ਉਹ ਉੱਥੇ ਰਹੇ ਨੇ ਬਟ ਉਹ ਹੁਣ ਕਿਸੇ ਦੇ ਕੋਲ ਹੈ ਉਹਨੂੰ ਚਲੋ ਕੋਸ਼ਿਸ਼ ਕਰਾਂਗੇ ਹੁਣ ਪਤਾ ਬਟ ਇੱਕ ਸਰਕਾਰ ਸਾਨੂੰ ਏਕੜ ਦੋ ਏਕੜ ਜਗਾ ਦਵੇ ਅਸੀਂ ਉਹਨਾਂ ਦੇ ਕੱਦ ਦੀ ਚੀਜ਼ ਬਣਾਉਣਾ ਚਾਹੁੰਦੇ ਹਾਂ ਕਿ ਉਹ ਜਿਹੜੀ ਚੀਜ਼ ਹੈ ਨਾ ਸਾਡੇ ਬੱਚਿਆਂ ਲਈ ਇੱਕ ਚਾਨਣ ਮਨਾਰੇ ਦੀ ਤਰ੍ਹਾਂ ਹੋਵੇ ਵੀ ਉਹ ਇੱਕ ਵਿੱਦਿਆ ਦੀ ਰੋਸ਼ਨੀ ਜਿਹੜੀ ਹੈ ਉਹ ਬੱਚੇ ਉੱਥੋਂ ਲੈ ਸਕਣ ਅੱਛਾ ਡਾਕਟਰ ਤਰਲੋਚਨ ਸਿੰਘ ਨੇ ਕਿਹਾ ਕਿ ਮਜ਼ਾਰ ਉਹਨਾਂ ਦੀ ਜਿਹੜੀ ਹੈ ਨਹੀਂ ਬਣਾਈ ਜਾ ਸਕਦੀ ਉਹਦੀ ਜਗ੍ਹਾ ਮਨਮੋਹ ਸਿੰਘ ਸਕੂਲ ਆਫ ਇਕਨੋਮਿਕਸ ਖੋਲਣਾ ਚਾਹੀਦਾ ਹੈ ਨਾ ਕਿ ਇਸ ਤਰ੍ਹਾਂ ਦੀ ਰਾਜਗੜ੍ਹ ਦੀ ਜਿਹੜੀ ਹੈਗੀ ਹੈ ਜਿੱਦ ਚ ਬੈਣਾ ਚਾਹੀਦਾ ਦੇਖੋ ਮੈਂ ਉਹਨਾਂ ਦੀ ਦੇਖੋ ਹਰੇਕ ਦੀ ਆਪਣੀ ਥਾਟ ਹੈ ਉੱਥੇ ਮਜ਼ਾਰ ਨਹੀਂ ਕੋ ਬਣਦੀ ਹੁੰਦੀ ਇੱਕ ਮੈਮੋਰੀਅਲ ਜਗ੍ਹਾ ਬਣਦੀ ਹੁੰਦੀ ਜਿੱਤੇ ਅਪਰ ਟ੍ਰਿਬਿਊਟ ਕਰ ਕੋਮ ਚ ਇਹ ਇਜਾਜ਼ਤ ਨਹੀਂ ਦਿੰਦੀ ਦੇਖੋ ਇਹ ਸਿੱਖ ਕੌਮ ਨਾਲ ਉਹ ਇਹ ਵੇਲੇ ਇਕੱਲੇ ਸਿੱਖ ਕੌਮ ਦੇ ਨਹੀਂ ਪੂਰੇ ਦੇਸ਼ ਦੇ ਪੂਰੇ ਵਰਲਡ ਦੇ ਹੀਰੋ ਨੇ ਕੱਲ ਨੂੰ ਕਿਸੇ ਪ੍ਰਾਈਮ ਮਿਨਿਸਟਰ ਨੇ ਆਉਣਾ ਹੈ ਉਹ ਤੇ ਕਿਤੇ ਉਹਨਾਂ ਨੂੰ ਯਾਦ ਕਰਨਾ ਕਿੱਥੇ ਜਾਣਗੇ ਇਹ ਨਹੀਂ ਗੱਲ ਹੁੰਦੀ ਉਹ ਸਿੱਖ ਨਾਲੋਂ ਵੀ ਹੁਣ ਇਸ ਵੇਲੇ ਉੱਪਰ ਚਲੇ ਗਏ ਨੇ ਉਹਨਾਂ ਦੀ ਸਿੱਖੀ ਹੋਰ ਵੱਡੀ ਹੋ ਗਈ ਆ ਉਹ ਮਜ਼ਾਰ ਨਹੀਂ ਹੁੰਦੀ ਕੋਈ ਦੀਵੇ ਨਹੀਂ ਬਾਲਣੇ ਹੁੰਦੇ ਤੇ ਮੇਰੇ ਮਾਫ ਕਰਨਾ ਜਿਹੜਾ ਵੀ ਕੋਈ ਹੀਰੋ ਕੋਈ ਜੰਗ ਦਾ ਵੀ ਹੀਰੋ ਆ ਤੇ ਉਹਦੀ ਕੋਈ ਨਾ ਕੋਈ ਨਿਸ਼ਾਨੀ ਬਣਾਈ ਜਾਂਦੀ ਜਿਵੇਂ ਹੁਣ ਜਿਲ੍ਹੇ ਵਾਲੇ ਪਾਕ ਜਿਹੜੇ ਸ਼ਹੀਦ ਹੋਏ ਕੋਈ ਨਾ ਕੋਈ ਆਪਣੀ ਨਿਸ਼ਾਨੀ ਬਣਾਈ ਆ ਨਾ ਕੁਝ ਸਿੱਖ ਵੀ ਆ ਹਿੰਦੂ ਵੀ ਆ ਮੁਸਲਮਾਨ ਵੀ ਆ ਸਾਰੇ ਹੀ ਇਹ ਸਾਂਝੀ ਬਾਤ ਦਾ ਪ੍ਰਤੀਕ ਸੀ ਇਹੋ ਸਮਾਰਕ ਉੱਥੇ ਰਾਜਘਾੜ੍ਹ ਤੇ ਜ਼ਰੂਰ ਬਣਾਓ ਵੇਖੋ ਉੱਥੇ ਦੀਆਂ ਜਿਹੜੇ ਕਹਿਣੇ-ਕਹਿਣਾ ਹੈ ਸਾਨੂੰ ਉੱਥੇ ਜਗ੍ਹਾ ਚਾਹੀਦੀ ਕਿਉਂਕਿ ਉੱਥੇ ਜੇ ਕਿਸੇ ਨੇ ਵਰਲਡ ਲੈਵਲ ਦੇ ਕਿਹੇ ਕਿਸੇ ਨੇ ਵੀ ਆਉਣਾ ਸੀ ਬਾਹਰ ਜਾਣੇ ਆ ਅਸੀਂ ਬਾਹਰ ਕਿਸੇ ਨੂੰ ਯਾਦ ਕਿਥੇ ਕਰਦੇ ਹਾਂ ਜਿੱਥੇ ਉਹਦੀ ਕੋਈ ਜਗ੍ਹਾ ਨਾਲ ਥੋੜੀ ਬਣਾਈ ਹੁੰਦੀ ਆ ਅਸੀਂ ਜਾ ਕੇ ਉਹਦੀ ਹਿਸਟਰੀ ਲਿਖਿੰਦੀ ਪੜ੍ਹਦੇ ਆ ਸਾਨੂੰ ਕਈ ਚੀਜ਼ਾਂ ਨਹੀਂ ਪਤਾ ਹੁੰਦੀਆਂ ਅਸੀਂ ਜਾ ਕੇ ਉੱਥੇ ਪੜ੍ਹਦੇ ਆ ਔਰ ਇਹ ਇਹ ਚੀਜ਼ਾਂ ਆਉਣ ਵਾਲੀ ਪੀੜ੍ਹੀ ਦੇ ਦਰਸਾਉਂਦੀਆਂ ਨੇ ਇਹ ਕੋਈ ਅਸੀਂ ਪੂਜਨ ਲਾਇਕ ਜਗ੍ਹਾ ਨਹੀਂ ਬਣਾਉਣੀ ਕਿ ਦੀਵਾ ਬਾਲ ਉਹ ਆਪਣੀ ਸ਼ਰਦਾ ਇੱਕ ਜਗ੍ਹਾ ਤੇ ਭੇਟ ਕਰ ਸਕਦੇ ਹੋ ਇਹ ਹਾਂ ਉਹਨਾਂ ਦੇ ਆਪਣੇ ਵਿਚਾਰ ਹੋ ਆਪਣੇ ਵਿਚਾਰ ਰੱਖਣ ਪਰ ਸਾਡਾ ਮੰਨਣਾ ਹੈ ਕਿ ਇਹ ਇਹਨੂੰ ਮਜਾਰ ਦੇ ਨਾਲ ਨਹੀਂ ਜੋੜਿਆ ਜਾ ਸਕਦਾ ਨੰਬਰ 1 ਨੰਬਰ 2 ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅੰਮ੍ਰਿਤਸਰ ਹੈ ਅੰਮ੍ਰਿਤਸਰ ਕਿਉਂਕਿ ਉਹਨਾਂ ਦਾ ਸ਼ਹਿਰ ਹੈ ਔਰ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਆਪਣੇ ਲੋ ਜਿੰਨੀਆਂ ਬੈਸਟ ਕੋਸ਼ਿਸ਼ ਨੇ ਉਹ ਕਰ ਸਕਾਂ ਔਰ ਮੇਰੀਆਂ ਕੋਸ਼ਿਸ਼ ਕੀ ਹੋਣਗੀਆਂ ਆਉਣ ਵਾਲੀ ਪੀੜ੍ਹੀ ਉਤੋਂ ਸੇਧ ਲੈ ਸਕੇ ਜੇ ਤੋ ਉਹੋ ਜੀ ਗੱਲ ਹੋਵੇ ਸੀ ਕਹੀਏ ਜੇ ਸਟੈਚੂ ਲਾ ਦੇਾਂਗੇ ਵੱਡਾ ਚੌਂਕ ਚ ਲਾ ਦੇਾਂਗੇ ਉੱਥੇ ਲਾ ਦਾਂਗੇ ਠੀਕ ਹੈ ਉਹ ਕਿਸੇ ਨੇ ਕਰਨਾ ਹੋਵੇ ਮੈਂ ਕਿਸੇ ਨੂੰ ਡੱਕਦਾ ਨਹੀਂ ਕਿਸੇ ਨਾਰਿਕ ਨੂੰ ਆਪਣੇ ਤਰੀਕੇ ਨਾਲ ਬਣਾਉਣਾ ਹੈ ਆ ਸਕੂਲ ਆਫ ਮੀਨ ਸਕੂਲ ਆਫ ਇਕਨੋਮਿਕਸ ਚਾਹੁੰਦੇ ਆ ਮੈਂ ਤਾਂ ਕਹੂੰ ਬਹੁਤ ਵਧੀਆ ਸਲਾਹ ਹੈ ਡਾਕਟਰ ਸਾਹਿਬ ਦੀ ਤਰੋਚ ਸਦਾਰ ਤਲੋਚਨ ਸਿੰਘ ਜੀ ਹੁਣਾਂ ਦੀ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ ਉਹ ਵੀ ਬਣਾਓ ਉੱਥੇ ਇੱਕ ਚੀਜ਼ ਥੋੜਾ ਬਣਾ ਲਈਏ ਇਹ ਤੇ ਪੂਰੇ ਦੇਸ਼ ਨੂੰ آگਾਹ ਕਰਨ ਦੀ ਲੋੜ ਹੈ ਕੱਲਾ ਸਾਨੂੰ ਕੱਲੇ ਪੰਜਾਬ ਨੂੰ ਨਹੀਂ ਪੰਜਾਬ ਨੂੰ ਤੇ ਅਸੀਂ ਤਾਂ ਕਹਿ ਰਹੇ ਕਿ ਉਹਨਾਂ ਦੀ ਜੜ੍ਹ ਹੈ ਇਹ ਤੇ ਪੂਰੇ ਦੇਸ਼ 'ਚ ਜਿੱਥੇ-ਜਿੱਥੇ ਵੀ ਬੱਚੇ ਐਜੂਕੇਸ਼ਨ ਸੈਂਟਰ ਨੇ ਉੱਥੇ ਉੱਥੇ ਹੀ ਜੇ ਅੱਜ ਕੋਈ ਵੀ ਪੜੂਗਾ ਕਿਸੇ ਵੀ ਕਾਸਟ ਦਾ ਕਿਸੇ ਵੀ ਧਰਮ ਦਾ ਬੱਚਾ ਜੇ ਡਾਕਟਰ ਸਾਹਿਬ ਦੀ ਜਾਣਕਾਰੀ ਲੋਹਸਲ ਕਰ ਸਕਦਾ ਨਾ ਹੋ ਸਕਦਾ ਉਹਦੇ ਮਨ ਚ ਕੋਈ ਵਿੱਦਿਆ ਦਾ ਦੀਵਾ ਜਗ ਜੇ ਉਹ ਕਵੇ ਵੀ ਮੈਂ ਵੀ ਇਸੇ ਰਾਹ ਤੇ ਤੁਰਨਾ ਤਾਂ ਉਹ ਜ਼ਾਦਾ ਉਹ ਅੱਜ ਐਜੂਕੇਸ਼ਨ ਨਾਲ ਹੀ ਤਾਂ ਗਾ ਵਧਿਆ ਜਾ ਸਕਦਾ ਅੱਛਾ ਜੀ ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਜੋ ਕਿ ਰਣਜੀਤ ਸਿੰਘ ਦੇ ਵਾਰਿਸ ਨੇ ਉਹਨਾਂ ਦੀ ਵੀ ਯਾਦਗਾਰ ਬਣੀ ਪਰ ਸਾਡੇ ਦੇਸ਼ ਮਨੂਹ ਸਿੰਘ ਦੀ ਯਾਦਗਾਰ ਦੇਖੋ ਮਨੂਹ ਦੇਖੋ ਇਹ ਹੁਣ ਕਿ ਹਰੇਕ ਦੇ ਦੇਖੋ ਹਰ ਇੱਕ ਦੇ ਦੋਵੇਂ ਪੱਖੀ ਦੇ ਵਿੱਚ ਬਣੀ ਹੈ ਦੇਖੋ ਯਾਦਗਾਰ ਦੇਖੋ ਮੈਂ ਤੇ ਤੁਹਾਨੂੰ ਕੀ ਕਹਿ ਰਿਹਾ ਹੁਣ ਉੱਥੇ ਕਿਹੜਾ ਕੋਈ ਜਾ ਕੇ ਕੋਈ ਪੂਜਾ ਕਰਦਾ ਹੈ ਹਾਂ ਉਹਦੇ ਨਾਲ ਸਟੈਚੂ ਨਾਲ ਫੋਟੋ ਖ ਕੋਈ ਭਾਵਕ ਹੋ ਜਾਂਦਾ ਬੰਦਾ ਉਹਨਾਂ ਦੀ ਯਾਦਗਾਰੀ ਫਿਰ ਉੱਤੇ ਪੜ ਲੈਂਦਾ ਆ ਜਿਵੇਂ ਜਾਣ ਤੋਂ ਪਹਿਲ ਨੂੰ ਜਿਹੜਾ ਵੀ ਜਾਂਦਾ Google ਤੇ ਰਿਸਰਚ ਕਰਦਾਗੇ ਦਰੀਪ ਸਿੰਘ ਕੌਣ ਸੀ ਜੇ ਕੋਈ ਇੱਕ ਵਾਰੋਂ ਜਾਂਦਾ ਤੇ ਉਹ ਫਿਰ ਉਹਨੂੰ ਦੱਸ ਦਈਏ ਵੀ ਆ ਸੀ ਉਹਦੇ ਨਾਲ ਇੱਕ ਇੱਕ ਇਤਿਹਾਸ ਤੁਹਾਡਾ ਨਾਲ ਜੁੜਿਆ ਰਹਿੰਦਾ ਸੋ ਇਹਦਾ ਇਹਦਾ ਯਾਦਗਾਰ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਮੰਨ ਲਓ ਕੋਈ ਧਾਰਮਿਕ ਤੌਰ ਤੇ ਆ ਇਹ ਯਾਦਗਾਰਾਂ ਸਿਰਫ ਇੱਕ ਸਿੰਬੋਲਿਕ ਹੁੰਦੇ ਨੇ ਜਿੱਥੇ ਕੋਈ ਲੋਕ ਆ ਕੇ ਕਿਤੇ ਗੈਦਰਿੰਗ ਹੋ ਸਕਦੀ ਹੈ ਕਿਤੇ ਇਕੱਠੇ ਹੋ ਸਕਦੇ ਆ ਉਹ ਹੁਣ ਜਿਵੇਂ ਹੁਣ ਮਾਤਮਾ ਗਾਂਧੀ ਜੀ ਦਾ ਕਿਸੇ ਦੇ ਵੀ ਸਟੈਚੂ ਲੱਗੇ ਆ ਅਸੀਂ ਕੋ ਉਹਦੇ ਉੱਥੇ ਪੂਜਾ ਨਹੀਂ ਹੁੰਦੀ ਬਟ ਜਦੋਂ ਵੀ ਕੋਈ ਦਿਨ ਦਿਹਾੜ ਹੁੰਦਾ ਹੈ ਉੱਥੇ ਅਸੀਂ ਗੈਦਰ ਹੋ ਕੇ ਉਹਨਾਂ ਨੂੰ ਨਤਮਸਤਕ ਹੁੰਨੇ ਕੋਈ ਮੁਸ਼ਕਲ ਆਉਂਦੀ ਹੈ ਅਸੀਂ ਉੱਥੇ ਨਤਮਸਤਕ ਹੁੰਨੇ ਬਈ ਕਨਸਟੀਟਿਊਸ਼ਨ ਦੇ ਨਾਲ ਸੋਸਾਇਟੀ ਦੇ ਨਾਲ ਸਮਾਜ ਸੁਧਾਰਾਂ ਲਈ ਅਸੀਂ ਉੱਥੇ ਗੱਲ ਕਰਦੇ ਸੋ ਇਹਨੂੰ ਉਹਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ ਪਰ ਬੀਜੇਪੀ ਕਹਿੰਦੀ ਕਿ ਉਹ ਨਰਸਿਮਹਾ ਰਾਓ ਵੀ ਨਹੀਂ ਬਣੀ ਬਹੁਤ ਸਾਰੇ ਪ੍ਰਧਾਨ ਮੰਤਰੀ ਦੀ ਨਹੀਂ ਬਣੀ ਬੀਜੇਪੀ ਨੂੰ ਕੋ ਇਹ ਗੱਲਾਂ ਕਰ ਕਰਕੇ ਕਿੰਨਾ ਚਿਰ ਜੀਓਗੇ ਤੁਸੀਂ ਆਪਣਾ ਦੱਸੋ ਵੀ ਤੁਸੀਂ ਆ ਕਿਉਂ ਨਹੀਂ ਕੀਤਾ ਉਥੇ ਬਣਿਆ ਨੇ ਨਾ ਬਾਕੀ ਵੀ ਬਾਜਪਈ ਜੀ ਦਾ ਸਨਸਕਾਰ ਹੋਇਆ ਕਿਉਂ ਕਰਨ ਦੀ ਰੋਡ ਪਈ ਉਹ ਵੀ ਫਿਰ ਨਿਗਮ ਬਹੁਤ ਘੜ ਘੜ ਦਿੰਦੇ ਉਥੇ ਕਿਉਂ ਬਣਾਇਆ ਸਾਰਾ ਕੁਝ ਇਹ ਪ੍ਰਾਮਣਿਕ ਪ੍ਰਾਈਮ ਮਿੰისტਰ ਛੋਟੇ ਸਨ ਉਹਨਾਂ ਨਾਲ ਕੀ ਇਹਨਾਂ ਦਾ ਜਿੰਨੀ ਜਿੰਨਾ ਇਹਨਾਂ ਨੂੰ ਵਰਲਡ ਜਾਣਦਾ ਹੈ ਕਿ ਬਾਜਪਈ ਜੀ ਨੂੰ ਉਹਨਾਂ ਜਾਣਦਾ ਹੈ ਸਤਿਕਾਰਯੋਗ ਨੇ ਸਾਡੇ ਮੈਨਾਂ ਉਹਨਾਂ ਦੇ ਕੋਈ ਕਿੰਨ ਤੋਂ ਪ੍ਰੰਤੂ ਨਹੀਂ ਗੇ ਬਹੁਤ ਵਧੀਆ ਪ੍ਰਾਈਮ ਮਿੰისტਰ ਰਹੇ ਉਹਨਾਂ ਦੇ ਟਿਨਯੂਰ ਤੇ ਅਸੀਂ ਜਦੋਂ ਉਹਨਾਂ ਨੂੰ ਫਾਲੋ ਕਰਦੇ ਹਾਂ ਗੁੱਡ ਹੈ ਬਟ ਇੱਕ ਚੀਜ਼ ਹੁੰਦੀ ਹੈ ਜਿਹਦੀ ਲੈਗੇਸੀ ਪੂਰੀ ਦੁਨੀਆ ਤੇ ਹੈ ਵਰਲਡ ਤੇ ਤੁਸੀਂ ਉਹਨੂੰ ਡਿਸਰੈਸਪੈਕਟ ਮੰਨਦੇ ਹੋ ਡਾਕਟਰ ਸਾਹਿਬ ਇਹ ਇਸ ਕੰਮ ਚ ਤੇ ਉਹਨਾਂ ਕੀਤਾ ਹੈ ਕਮਿਸ਼ਨ ਨਾਲ ਉੱਥੇ ਜਗ੍ਹਾ ਦੇ ਕੇ ਤੇ ਤੇ ਮੈਂ ਬਿਲਕੁਲ ਇਹਦਾ ਗੰਦਾ ਸਾਡੇ ਮਾਂ ਦੇ ਬਹੁਤ ਚੋਟ ਵੀ ਇਸ ਗੱਲ ਦੀ ਜਾਣ ਬੁੱਝ ਕੇ ਭਾਜਪਾ ਨੇ ਕੰਟਰੋਵਰਸ ਜਾਨ ਬੁੱਝ ਕੇ ਜਾਨ ਬੁੱਝ ਕੇ ਨਿਤਨ ਇਹ ਨਹੀਂ ਹੁੰਦਾ ਕਿਉਂਕਿ ਜੇ ਬਾਜਪੀ ਜੀ ਦਾ ਵੀ ਉੱਥੇ ਹੋ ਜਾਂਦਾ ਨਾ ਨਿਗਮ ਬੋਤ ਕਾਟਦੇ ਅਸੀਂ ਫਿਰ ਆਪਾਂ ਨੂੰ ਕੋਈ ਫਿਰ ਠੀਕ ਸੀ ਇੱਕ ਪ੍ਰੋਟੋਕਾਲ ਫਾਲੋ ਕੀਤਾ ਕੋਈ ਗੱਲ ਨਹੀਂ ਜੇ ਉਹਨਾਂ ਦਾ ਹੋ ਸਕਦਾ ਸਾਡਾ ਵੀ ਕਿਉਂ ਨਹੀਂ ਔਇਲਾ ਸਾਹਿਬ ਪਰ ਇੱਕ ਉੱਥੇ ਤੇ ਦੂਜਾ ਬੋਤ ਕਾਟ ਅਜੇ ਸਾਬ ਇੱਕ ਆਪਣੀ ਰਾਜੀ ਦੀ ਘਾਵਤ ਹੈ ਵੀ ਮਾਤਮ ਮਾਰੀ ਜਾਂਦੀ ਹੈ ਬੰਦੇ ਦੀ ਤੁਹਾਨੂੰ ਲੱਗਦਾ ਵੀ 10 ਸਾਲ ਸਰਕਾਰ ਨੂੰ ਹੋ ਗਏ ਕੇਂਦਰ ਦੀ ਉਹਨੂੰ ਵਾਕਈ ਥੋੜਾ ਜਿਹਾ ਗਲਤ ਸਟੈਪ ਜਾਣ ਬੁੱਝ ਕੇ ਰਾਗੀ ਚਕਾਰ ਰਿਹਾ ਹੈ ਕਿ ਇੱਡੇ ਵੱਡੀ ਮਹਾਨ ਸਖੀਰਤ ਹੋਏ ਤਾਂ ਉਹਨਾਂ ਨੂੰ ਜਗ੍ਹਾ ਨਾ ਦੇਣੀ ਇਹ ਲੱਗਦਾ ਵੀ ਪੈਰ ਹੋਣ ਪਛਾਣ ਕਿਤਨੇ ਕਿਤੇ ਸਰਕਾਰ ਦੇ ਆ ਰਹੇ ਨੇ ਰਾਗੀ ਨੂੰ ਮੱਤ ਮਾਰ ਰਿਹਾ ਜੀ ਬਿਲਕੁਲ ਇੱਚ ਇਹ ਚ ਕਈ ਵਾਰੀ ਜੇ ਕੋਈ ਕਾਇਨਾਤ ਦੀ ਗੱਲ ਕਰੋਗੇ ਇਹ ਐਂਜੀ ਚਲਕ ਪੈਂਦੀ ਹੈ ਜਦੋਂ ਇੱਕ ਵਾਰੀ ਤੁਹਾਨੂੰ ਜਦੋਂ ਮਾ ਗੁਰੂ ਮਹਾਰਾਜ ਦੇ ਇਥੇ ਸਾਡੇ ਕਈ ਵਾਰ ਬੇਦਬੀਆਂ ਹੋਈਆਂ ਹੀ ਕਹਣਾ ਵੀ ਨਹੀਂ ਗੁੱਸਾ ਸਾਡੇ ਮਨ ਬਹੁਤ ਰੋਂਦ ਰਹੇ ਪਰ ਇੱਕ ਇੱਕ ਸਿਸਟਮ ਦਾ ਅੰਤ ਹੋਇਆ ਉਹਦੇ ਨਾਲ ਇੱਕ ਉਹਨਾਂ ਬੰਦਿਆਂ ਦਾ ਅੰਤ ਹੋਇਆ ਵੀ ਜਿਹੜੇ ਬੰਦਿਆਂ ਦਾ ਬਹੁਤ ਜ਼ਿਆਦਾ ਨਸ਼ਾ ਸੀ ਇਹ ਵੀ ਇਹੀ ਹਾਲਤ ਹੈ ਕਈ ਵਾਰ ਕਈ ਕੁਦਰਤੀ ਇਹ ਚੀਜ਼ਾਂ ਕਰਵਾ ਦਿੰਦੀ ਹੈ ਪਰ ਫਿਰ ਵੀ ਅਸੀਂ ਕਹਾਂਗੇ ਕਿ ਜਦੋਂ ਤੁਸੀਂ ਬਾਕੀ ਸਭ ਕੁਝ ਠੀਕ ਕਰਦੇ ਜੇ ਜਦੋਂ ਤੁਹਾਨੂੰ ਪਤਾ ਹੈ ਤੁਸੀਂ ਕਿਹੜੇ ਬਿਆਨ ਦੇਣੇ ਆ ਕੀ ਕਰਨਾ ਆ ਇਨਾ ਵੱਡਾ ਇੱਕ ਇਨਫਰਾ ਚਲਾ ਰਹੇ ਜੇ ਗਵਰਨਮੈਂਟ ਦਾ ਇਨਫਰਾ ਚਲਾ ਰਹੇ ਜੇ ਤੁਸੀਂ ਇਹ ਗਲਤੀਆਂ ਕਿਉਂ ਕੀਤੀਆਂ ਤੇ ਜੇ ਇਹ ਜੇ ਕੁਦਰਤ ਨੇ ਕਰਾਈਏ ਤੇ ਫਿਰ ਮਾਫੀ ਮੰਗ ਲੈਣ ਬਾਹਰ ਨਿਕਲ ਕੇ ਸਾਰੇ ਉਹ ਕੋਈ ਖਲ ਪਰਤ ਕੋਈ ਚਿੱਠੀ ਵਗੈਰਾ ਲਿਖੀ ਤੁਸੀਂ ਕਿਉਂ ਕਿ ਮਤਲਬ ਸਿਰਫ ਪ੍ਰੈਸ ਕਾਨਫਰੰਸ ਇਕੱਲ ਹੀ ਨਹੀਂ ਲਿਖਣਾ ਨਹੀਂ ਹੁਣ ਕੀ ਲਿਖਣਾ ਉਹ ਤੇ ਮੈਂ ਦੱਸ ਰਿਹਾ ਨਾ ਜਦੋਂ ਸੰਸਕਾਰ ਹੋਣਾ ਉਹ ਤੋਂ ਪਹਿਲਾਂ ਚਿੱਠੀਆਂ ਲਿਖੀਆਂ ਨੇ ਉਹ ਚਿੱਠੀ ਦਾ ਸਾਡੇ ਖੜਕੇ ਸਾਹਿਬ ਪੂਰੇ ਟੈਚਸ ਸੀ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਹੋਈ ਆ ਹੋਮ ਮਿਨਿਸਟਰ ਨਾਲ ਵੀ ਹੋਈ ਆ ਲਿਖਤੀ ਤੌਰ ਤੇ ਉਹਨਾਂ ਨੇ ਦਿੱਤਾ ਕਹਿਤਾ ਸੋਨੀਆ ਜੀ ਨੇ ਔਰ ਰਾਹੁਲ ਜੀ ਔਰ ਪ੍ਰਿੰਕਾ ਜੀ ਨੇ ਕਿ ਸਾਡੇ ਦੋ ਉੱਥੇ ਸਮਾਰਕ ਨੇ ਸਾਡੇ ਉਹਨਾਂ ਨੂੰ ਜਗ੍ਹਾ ਲੈ ਕੇ ਤੁਸੀਂ ਉੱਥੇ ਕਰਾ ਦਿਓ ਇਸ ਦਾ ਇੱਡੀ ਵੱਡੀ ਕੋਈ ਚੀਜ਼ ਹੋ ਸਕਦੀ ਉਹਨਾਂ ਦਾ ਗੰਸਤ ਉਲਟੀ ਆਰੋਪ ਲਗਾ ਰਹੀ ਹੈ ਕਿ ਬੇਤਰਮ ਦੇ ਰਾਹੁਲ ਗਾਂਧੀ ਅਤੇ ਸੁਖੀਮ ਨਾਰਾਇਣ ਦੇਸ਼ ਜਿਹੜਾ ਕਿ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਇਹਦੀ ਗੱਲ ਕਰੋ ਜੋ ਤੁਸੀਂ ਕੀਤਾ ਕੌਣ ਕਿੱਥੇ ਗਿਆ ਹੁਣ ਤਾਂ ਸਾਰੇ ਦੇਸ਼ ਚ ਕਈ ਕਿਤੇ ਕਿਤੇ ਗਏ ਹੋਣਗੇ ਮੈਂ ਉਹਦੀ ਉਹਦੀ ਚਰਚਾ ਨਹੀਂ ਕਰਦੇ ਪਰ ਜਿਹੜੀ ਉਹਨਾਂ ਦੀ ਗੱਲ ਹੈ ਉਹਤੇ ਦੱਸੋ ਕਿ ਉਹ ਕੀ ਹੋ ਰਿਹਾ ਹਾਂ ਧੰਨਵਾਦ ਤੁਹ ਸੋਖ ਕਿਰਪਾ ਕਰਕੇ ਬੱਚਿਆਂ ਨੂੰ ਉਹਨਾਂ ਦੀ ਜਾਣਕਾਰੀ ਵਾਸਤੇ ਸੋਖ ਸਭਾ ਜ਼ਰੂਰ ਕਰਿਓ ਦੋ ਦਿਨ ਹਟਕੇ ਚਾਰ ਦਿਨ ਹਟਕੇ ਸੀ ਤਿੰਨ ਨੂੰ ਉਹਨਾਂ ਦਾ ਖੰਡਪੜ ਸਾਹਿਬ ਦਾ ਭੋਗ ਹੈ ਹਰ ਜਗ੍ਹਾ ਤੇ ਹੋਣੀ ਚਾਹੀਦੀ ਹੈ ਹਰ ਸਕੂਲ ਚ ਹੋਣੀ ਚਾਹੀਦੀ ਆ ਹਰ ਐਜੂਕੇਸ਼ਨ ਸੈਂਟਰ ਚ ਹੋਣੀ ਚਾਹੀਦੀ ਆ ਜਿੱਥੇ ਵੀ ਚਰਚਾ ਹੁੰਦੀ ਆ ਯਾਰ ਪਿੰਡ ਚ ਹੋਣੀ ਚਾਹੀਦੀ ਆ ਹਰ ਮੁਹੱਲੇ ਚ ਹਰ ਕੌਂਸਲ ਕੋਈ ਵੀ ਹੋਵੇ ਇੱਚ ਕੋਈ ਤੇਰ ਮੇਰ ਨਹੀਂਗਾ ਮੰਦਰ ਚ ਗੁਰਦੁਆਰੇ ਚ ਧਰਮਸ਼ਾਲਾ ਚ ਗਿਰਜਾ ਘਰ ਚ ਪੀਰਾਂ ਦੀ ਜਗ੍ਹਾ ਤੇ ਜਿੱਥੇ ਵੀ ਤੁਸੀਂ ਚੰਗਾ ਸਮਝੋ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ੋਕ ਸਭਾ ਜ਼ਰੂਰ ਕਰਿਓ ਸ਼ੋਕ ਸਭਾ ਦੇ ਵਿੱਚ ਕੀ ਹੁੰਦਾ ਹੈ ਉਹਨਾਂ ਦੀ ਜੀਵਨੀ ਦੇ ਝਾਤ ਮਾਰਦੇ ਆ 2 4 10 ਬੰਦੇ ਆਪਣਾ ਦੱਸਦੇ ਆ ਵੀ ਇਹਨਾਂ ਦਾ ਜੀਵਨ ਕਿਦਾਂ ਦਾ ਸੀ ਕਿਉਂ ਅਸੀਂ ਉਹਨਾਂ ਨੂੰ ਇੰਨਾ ਯਾਦ ਕਰ ਰਹੇ ਹਾਂ ਕਿਉਂਕਿ ਜਿਹੜਾ ਨਵਾਂ ਜੋਗਿਆ ਉਹਦੇ ਵਿੱਚ ਅਸੀਂ ਜਿਆਦਾ ਗਵਾਜੀਆਂ ਆ ਆ ਮੋਬਾਈਲ ਦੇ ਚੱਕਰ ਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਸਾਨੂੰ ਪਰੋਸ ਕੇ ਦਿੱਤੀਆਂ ਜਾਂਦੀਆਂ ਜਾਂਦਾ ਜਿਆਦਾ ਅਸੀਂ ਉਹਨੂੰ ਹੀ ਵੇਖਦੇ ਆ ਮੇਰਾ ਮੈਂ ਤੁਹਾਨੂੰ ਇਹ ਰਿਕਵੈਸਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਹੀਂ ਕਿ ਵੱਧ ਤੋਂ ਵੱਧ ਆ ਇੱਕ ਡੇਢ ਮਹੀਨਾ ਜ਼ਰੂਰੀ ਨਹੀਂ ਕਿ ਤੈਨਾਂ ਨੂੰ ਭੋਗ ਪੈ ਗਿਆ ਤੇ ਕੋਈ ਗੱਲ ਨਹੀਂ ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਇੱਕ ਡੇਢ ਮਹੀਨਾ ਅਸੀਂ ਮੈਂ ਵੀ ਇੱਕ ਤૈયਿਆ ਕੀਤਾ ਕਿ ਅਸੀਂ ਡੇਢ 2 3 ਮਹੀਨੇ ਜਿੰਨਾ ਚਿਰ ਵੀ ਸਾਡਾ ਥੱਲੇ ਤੱਕ ਜਾ ਕੇ ਲੋਕਾਂ ਦੇ ਨਾਲ ਇਹ ਦੁੱਖ ਸਾਂਝਾ ਕਰਨਾ ਔਰ ਇਹਦਾ ਮਕਸਦ ਸਰਪੇਕੀ ਹੈ ਕਿ ਸਾਡੇ ਬੱਚੇ ਏਸ ਹੀ ਰੋਣ ਪਛਾਨਣ ਏਸ ਹੀ ਰੋ ਦੇ ਪਾਏ ਪੂਰਨੈ ਤੇ ਚੱਲਣ ਜ਼ਰੂਰੀ ਨਹੀਂ ਕਿ ਪੈਸਾ ਹੋਵੇ ਤੇ ਬੰਦਾ ਸਭ ਕੁਝ ਕਰ ਸਕਦਾ ਏਸ ਹੀ ਰੋ ਦੇ ਨੂੰ ਜਦੋਂ ਘੋਖੋਗੇ ਇਹਦੀ ਜੀਵਨੀ ਜਾਣੋਗੇ ਹੋ ਸਕਦਾ ਸਾਡੇ ਵਿੱਚ ਡਾਕਟਰ ਨਮੋਨ ਸਿੰਘ ਹੋਰ ਪੈਦਾ ਹੋ ਜਾਵੇ ਹੋ ਸਕਦਾ ਉਹਨਾਂ ਦੀ ਸੋਚਣਾ ਮਿਲਦੇ ਜੁਲਦੇ ਸਾਡੇ ਬੱਚੇ ਕਿਤੇ ਧਈਆ ਕਰ ਲੈਣ ਕਿ ਅਸੀਂ ਇੱਥੋਂ ਤੱਕ ਪੜ੍ਹਨਾ ਹੈ ਕਿ ਅਸੀਂ ਵੀ ਦੇਖਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਹਾਂ ਅਸੀਂ ਵੀ ਫਾਈਨਾਂਸ ਮਿਨਿਸਟਰ ਬਣ ਸਕਦੇ ਹਾਂ ਅਸੀਂ ਵੀ ਜੱਜਸ ਲੱਗ ਸਕਦੇ ਹਾਂ ਅਸੀਂ ਵੀ ਆਰਬੀਏ ਦੇ ਗਵਰਨਰ ਲੱਗ ਸਕਦੇ ਹਾਂ ਅਸੀਂ ਵੀ ਮਤਲਬ ਅਲੱਗ-ਅਲੱਗ ਜਿੱਥੇ-ਜਿੱਥੇ ਵੀ ਡਾਕਟਰ ਸਾਹਿਬ ਗਏ ਨੇ ਪਲੈਨਿੰਗ ਬੋਰਡ ਦੇ ਚੇਅਰਮੈਨ ਲੱਗ ਸਕਦੇ ਹਾਂ ਅਸੀਂ ਵੀ ਆਕਸਫੋਰਡ ਯੂਨੀਵਰਸਿਟੀ ਜਾ ਸਕਦੇ ਹਾਂ ਅਸੀਂ ਵੀ ਕੈਮਬ੍ਰਿਜ ਯੂਨੀਵਰਸਿਟੀ ਕਰ ਸਕਦੇ ਜੇਕਰ ਰਿਫਿਊਜੀ ਸਾਡਾ ਬੱਚਾ ਸਾਡੇ ਦੇਸ਼ ਦਾ ਜਿਹੜਾ ਪਾਕਿਸਤਾਨ ਤੋਂ ਉੱਜੜ ਕੇ ਆਇਆ ਤੇ ਉਹਨਾਂ ਨੇ ਇੱਥੇ ਆ ਕੇ ਆਪਣੀ ਜ਼ਿੰਦਗੀ ਸ਼ੁਰੂ ਕਰਕੇ ਆਪਣੇ ਆਪ ਨੂੰ ਇੱਥੇ ਤੱਕ ਲੈ ਗਏ ਮੇਰਾ ਪ੍ਰੈਸ ਕਾਨਫਰੰਸ ਲਈ ਇੱਕ ਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਆ ਜਿਹੜਾ ਨਵਾਂ ਸਾਲ ਹੁਣ ਰੁੱਝੇ ਵੀ ਹੋ ਸਕਦੇ ਇੱਕ ਦੋ ਦਿਨ ਤੁਸੀਂ ਬੱਚਿਆਂ ਨੂੰ ਪੜ ਕੇ ਗਿਆਨ ਜ਼ਰੂਰ ਦਿਓ ਪੜ੍ਹਾਓ ਇਹ ਬੜਾ ਜ਼ਰੂਰੀ ਹੈ ਸਕੂਲਾਂ 'ਚ ਕਾਲਜਾਂ 'ਚ ਸੂਖ ਸਭਾ ਦੇ ਵਿੱਚ ਕੀ ਹੁੰਦਾ ਚਰਚਾ ਕਰਦੇ ਅਸੀਂ ਉਹਨਾਂ ਦੇ ਜੀਵਨ ਉਹਨਾਂ ਨੂੰ ਇੱਕ ਦਿਨ ਯਾਦ ਕਰਦੇ ਆ ਇੱਕ ਚਰਚਾ ਕਰਦੇ ਆ ਇੱਕ ਉਹਨਾਂ ਤੇ ਅਸੀਂ ਚਰਚਾ ਕਰਾਂਗੇ ਔਰ ਅੰਮ੍ਰਿਤਸਰ ਦੇ ਵਿੱਚ ਅਸੀਂ ਜਰੂਰ ਇੱਕ ਕਿਉਂਕਿ ਉਹ ਇੱਥੇ ਰਹੇ ਨੇ ਇੱਕ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ ਆਪਣੇ ਇੱਥੋਂ ਦੇ ਲੋਕਲ ਬਾਕੀ ਪਾਰਟੀਆਂ ਦੇ ਲੋਕਾਂ ਦੇ ਨਾਲ ਵੀ ਇੱਥੋਂ ਦੇ ਐਨ ਜੀਓਜ਼ ਦੇ ਨਾਲ ਸਾਰਿਆਂ ਨਾਲ ਸਲਾਹ ਕਰਕੇ ਕਿ ਅੱਛਾ ਵਧੀਆ ਮੈਮੋਰੀਅਲ ਅੰਮ੍ਰਿਤਸਰ ਅਸੀਂ ਬੜਾ ਕੇ ਦਵਾਂਗੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੀ ਇਹਦੀ ਤਿਆਰੀ ਕਰਕੇ ਤੁਹਾਨੂੰ ਦੱਸਾਂਗੇ ਉਹ ਸਿਰਫ ਡਾਕਟਰ ਸਾਹਿਬ ਦੀ ਜੀਵਨੀ ਦੇ ਨਾਲ ਹੀ ਸਬੰਧਤ ਹੋਏਗਾ ਔਰ ਤਾਂ ਕਿ ਇਹ ਪੀੜੀ ਦਾ ਪੀੜੀ ਯਾਦ ਰੱਖਿਆ ਜਾ ਸਕੇ ਇਹ ਜਿਹੜੀ ਜਿੱਡਿਆ ਜਿੱਡਾ ਉਹਨਾਂ ਦਾ ਕੱਦ ਸੀ ਇਹ ਨਹੀਂ ਕਿ ਅਸੀਂ ਇੱਕ ਸਟੈਚੂ ਲਾ ਕੇ ਉਹਨੂੰ ਗਣਾਂਗੇ ਕੁਝ ਇਸ ਤਰ੍ਹਾਂ ਦੀ ਚੀਜ਼ ਲੈ ਕੇ ਆਵਾਂਗੇ ਵੀ ਉਹਨਾਂ ਦੇ ਕੱਦ ਦੇ ਲਿਹਾਜ਼ ਦੇ ਨਾਲ ਉਹ ਹੋ ਸਕਦਾ ਥੋੜਾ ਸਮਾਂ ਲੱਗੇ ਪਰ ਇੱਕ ਇਹੋ ਜਿਹਾ ਪਲਾਨ ਕਰਾਂਗੇ ਕਿ ਉਹਨਾਂ ਦੇ ਕੱਦ ਦੇ ਲਿਹਾਜ਼ ਦੇ ਨਾਲ ਲੋਕ ਉਹਨੂੰ ਜਾਣਨ ਔਰ ਜਿਹੜੀ ਉਹਨਾਂ ਦੀ ਐਜੂਕੇਸ਼ਨ ਹੈ ਉਹਨੂੰ ਮੈਕਸਿਮਮ ਲੋਕਾਂ ਤੱਕ ਬੱਚਿਆਂ ਤੱਕ ਲੈ ਕੇ ਜਾਵਾਂਗੇ ਵੀ ਤੁਸੀਂ ਸਿੱਖੋ ਡਾਕਟਰ ਸਾਹਿਬ ਤੋਂ ਸਿੱਖੋ ਡਾਕਟਰ ਸਾਹਿਬ ਵਰਗੀ ਸ਼ਖਸੀਅਤ ਬਣੋ ਇਮਾਨਦਾਰ ਦ੍ਰਿੜਤਾ ਰਾਧਾ ਵਾਲੇ ਦੇਸ਼ ਪ੍ਰੇਮੀ ਬੱਚਿਆਂ ਦਾ ਸੋਚਣ ਵਾਲੇ ਭਵਿੱਖ ਸੋਚਣ ਵਾਲੇ ਸਾਡੇ ਆਉਣ ਵਾਲੇ ਵਿਜ਼ਨਰੀ ਲੀਡਰ ਸੋ ਇਹੋ ਜਿਹੇ ਲੀਡਰ ਦੀ ਸਾਨੂੰ ਲੋੜ ਹੈ ਸੋ ਮੈਂ ਆਪਰਾ ਹੀ ਸਭਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਸਰ ਜੱਦੀ ਘਰ ਵੀ ਇੱਥੇ